ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਵਲੌਗ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਜੀ। ਲਓ ਜੀ, ਜਿਵੇਂ ਹੁਣ ਤੁਹਾਨੂੰ ਪਤਾ ਹੀ ਆ, ਸਾਉਣ ਮਹੀਨਾ ਚੱਲ ਰਿਹਾ ਤੇ ਸਾਉਣ ਮਹੀਨੇ ਦੇ ਵਿੱਚ ਲੱਗਦੀ ਜਾਂਦੀ ਹੈ ਸੇਲ, ਹਨਾ? ਤੇ ਸਾਰੀਆਂ ਭੈਣਾਂ ਨੂੰ ਸ਼ੌਂਕ ਹੁੰਦਾ ਵੀ ਕੁਝ ਖਰੀਦਿਆ ਜਾਵੇ, ਨਵੇਂ ਨਵੇਂ ਸੂਟ ਖਰੀਦੇ ਜਾਵੇ। ਤੇ ਮੈਂ ਵੀ ਕੁਝ ਅੱਜ ਸੂਟ ਲੈ ਕੇ ਆਈ ਹਾਂ, ਤੁਹਾਡੇ ਨਾਲ ਕਰਦੀ ਹਾਂ ਸ਼ੇਅਰ। ਤੇ ਪੂਰੀ ਵੀਡੀਓ ਜ਼ਰੂਰ ਦੇਖਣਾ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਕਿਵੇਂ ਲੱਗੀ ਤੁਹਾਡੀ ਸਾਡੀ ਸ਼ਾਪਿੰਗ। ਥੋੜੀ ਜਿਹੀ ਕੀਤੀ ਹੈ, ਪਰ ਆਪਦੀ ਚੋਇਸ ਦੀ ਕੀਤੀ ਹੈ ਨਾ। ਤੇ ਚਲੋ ਪਹਿਲਾਂ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ ਸੂਟ। ਆਹ ਵਾਲਾ ਸੂਟ ਲੈ ਕੇ ਆਈ ਹਾਂ ਮੈਂ ਆਪਦੇ ਵਾਸਤੇ। ਦੇਖੋ, ਇਸ ਤਰ੍ਹਾਂ ਦਾ ਇਹਦਾ ਪ੍ਰਿੰਟ ਹੈ। ਇਹ ਬਣਿਆ 350 ਦਾ ਨਾ, ਦੁਪੱਟਾ ਨੀਗਾ, ਆਲ ਓਵਰ ਹੈ। ਜਦੋਂ ਆਪਾਂ ਨਾ ਘਰੋਂ ਜਾਂਦੇ ਆ, ਸੋਚਦੇ ਆ ਆਪਾਂ ਹਨਾ ਕਿ ਆਪਾਂ ਨਾ ਜਿਵੇਂ ਕਿ ਘਰੇ ਸਪੂਨ ਦੇ ਦੁਪੱਟੇ ਪਏ ਹੁੰਦੇ ਆਪਣੇ ਕੋਲੇ ਤੇ ਉਹਦੇ ਨਾਲ ਮੈਚਿੰਗ ਕਰਦੇ ਆਪਾਂ ਸੂਟ ਲਵਾਂਗੇ ਨਾ। ਤੇ ਜਦੋਂ ਆਪਾਂ ਸ਼ਾਪ ਤੇ ਜਾਂਦੇ, ਮੋਸਟਲੀ ਇਸ ਤਰ੍ਹਾਂ ਸਾਰਿਆਂ ਨਾਲ ਹੀ ਹੁੰਦਾ ਹੈ, ਸ਼ਾਪ ਤੇ ਜਾਂਦੇ ਆ ਤੇ ਆਪਾਂ ਨੂੰ ਉੱਥੇ ਕੋਈ ਹੋਰ ਡਿਜ਼ਾਈਨ ਪਸੰਦ ਆ ਜਾਂਦਾ, ਹੋਰ ਕੋਈ ਸੂਟ ਪਸੰਦ ਆ ਜਾਂਦਾ, ਤਾਂ ਫਿਰ ਐ ਨਹੀਂ ਹੁੰਦਾ ਵੀ ਸਪੂਨ ਵਾਲੇ ਦੁਪੱਟੇ ਮੈਚ ਕੀਤੇ ਜਾਣ, ਹਨਾ। ਵੈਸੇ ਵੀ ਅੱਜ ਅਸੀਂ ਤੇ ਜਾ ਰਹੇ ਸੀ ਕਿਤੇ ਹੋਰ, ਪਰ ਉਹ ਸਾਡਾ ਕੰਮ ਕੈਂਸਲ ਹੋ ਗਿਆ। ਫਿਰ ਮੈਂ ਕਿਹਾ ਚਲੋ ਵੀ ਮੰਡੀ ਤੇ ਜਾਣਾ ਹੀ ਆ, ਘਰੋਂ ਨਿਕਲਣਾ ਬਹੁਤ ਮੁਸ਼ਕਲ ਹੋ ਜਾਂਦਾ ਕਿਉਂਕਿ ਕੰਮਕਾਜ ਬਹੁਤ ਹੈ, ਗਰਮੀ ਬਹੁਤ ਹੈ। ਤੇ ਇਸ ਕਰਕੇ ਮੈਂ ਕਿਹਾ ਚਲੋ ਸੇਲ ਲੱਗੀ ਹੋਈ ਆ ਤੇ ਇੱਕ ਦਿਨ ਆਉਣਾ ਤਾਂ ਸੀਗਾ ਹੀ, ਚਲੋ ਅੱਜ ਹੀ ਹੋ ਚੱਲਦੇ ਆ। ਤੇ ਇਸ ਕਰਕੇ ਫਿਰ ਮੈਂ ਜਿਹੜਾ ਮੈਨੂੰ ਪਸੰਦ ਆਈ ਮੈਂ ਲੈ ਲਈ। ਤੇ ਆਹ ਵਾਲਾ ਪ੍ਰਿੰਟ ਹੈ, ਦੇਖੋ ਇਸ ਦੇ ਵਿੱਚ ਤਿੰਨ ਚਾਰ ਕਲਰ ਹੈ ਨਾ, ਕੋਈ ਦੁਪੱਟਾ ਮੈਚ ਕਰ ਸਕਦਾ, ਜਿਵੇਂ ਡਾਰਕ ਪਿੰਕ ਹੈ, ਲਾਈਟ ਕਰੀਮ ਹੈ, ਵਾਈਟ ਹੈ ਤੇ ਲਾਈਟ ਜਿਹਾ ਫਿਰੋਜ਼ੀ ਜਿਹਾ ਕਲਰ ਹੈ ਨਾ। ਤੇ ਇਸ ਤਰ੍ਹਾਂ ਕੋਈ ਵੀ ਜਿਹੜਾ ਦੁਪੱਟਾ ਇਸ ਨਾਲ ਮੈਚ ਕਰ ਦੂਗਾ। ਤੇ ਇੱਕ ਆਹ ਆਪਾਂ ਲੈ ਕੇ ਆਏ ਆ, ਇਹ ਤੁਹਾਨੂੰ ਮੈਂ ਦੱਸਤਾ 350 ਦਾ ਬਣਿਆ। ਤੇ ਦੂਸਰਾ ਸੂਟ ਮੈਂ ਲੈ ਕੇ ਆਈ ਆ ਇਹ ਵਾਲਾ। ਇਹ ਸੂਟ ਮੈਨੂੰ ਬਹੁਤ ਪਸੰਦ ਆਇਆ ਹੈ ਨਾ। ਪਹਿਲਾਂ ਮੈਂ ਤੁਹਾਨੂੰ ਦਿਖਾਦਾ ਇਸ ਨਾਲ ਸਲਵਾਰ ਮੈਚਿੰਗ। ਇਹ ਵਾਲੀ ਆ, ਪਲੇਨ ਸਲਵਾਰ ਹੈ ਨਾ ਇਹ, ਇਸ ਨਾਲ ਵੀ ਮਹਿੰਦੀ ਕਲਰ ਹੈ, ਇਹ ਮਹਿੰਦੀ ਕਲਰ ਦਾ ਆ। ਤੇ ਫਿਰ ਪਹਿਲਾਂ ਕਮੀਜ਼ ਦਿਖਾ ਦਾਂ ਇਸ ਦੇ ਨਾਲ ਦਾ। ਇਹਦਾ ਪ੍ਰਿੰਟ ਬਹੁਤ ਪਿਆਰਾ ਲੱਗਿਆ ਮੈਨੂੰ, ਡਿਜ਼ਾਈਨ ਜਿਹਾ ਬਹੁਤ ਪਿਆਰਾ ਆ, ਮਲਟੀ ਸ਼ੇਡਸ ਹੈ ਨਾ ਇਸ ਵਿੱਚ। ਲਓ ਜੀ, ਇਹ ਹੈ ਡਿਜ਼ਾਈਨ। ਦੇਖੋ ਕਿੰਨੇ ਕਲਰ ਆ ਗਏ ਇਸ ਵਿੱਚ। ਬਹੁਤ ਸੋਹਣਾ ਡਿਜ਼ਾਈਨ, ਬਹੁਤ ਸੋਹਣਾ ਬਣਿਆ ਹੋਇਆ ਨਾ, ਅੱਡ ਅੱਡ ਡਿਜ਼ਾਈਨ ਬਣੇ ਹੋਏ, ਬੜੇ ਪਿਆਰਾ ਜਿਹਾ ਮੈਨੂੰ ਲੱਗਿਆ ਇਸ ਦੇ ਵਿੱਚ। ਦੇਖੋ ਇਸ ਨਾਲ ਬਲੂ ਕਲਰ ਵੀ ਆ, ਪਿੰਕ ਵੀ ਆ, ਪਿੰਕ ਵੀ ਬੜਾ ਪਿਆਰਾ ਜਿਹਾ ਕਲਰ ਆ ਗਿਆ ਇਸ ਵਿੱਚ। ਤੇ ਇੱਕ ਹੈਗਾ ਲਾਈਟ ਜਿਵੇਂ ਔਰੇਂਜ ਜਿਹਾ ਕਲਰ ਆ ਗਿਆ ਨਾ, ਕਈ ਕਲਰ ਆ ਗਏ ਇਸ ਵਿੱਚ ਇਸ ਤਰ੍ਹਾਂ ਦਾ। ਤੇ ਇਸ ਦਾ ਦੁਪੱਟਾ ਬੜਾ ਸੋਹਣਾ, ਮਸ਼ਲੀਨ ਦਾ ਦੁਪੱਟਾ ਇਹ। ਤੇ ਇਹ ਬਣਿਆ 700 ਦਾ, 700 ਦਾ ਬਣਿਆ। ਤੇ ਦੁਪੱਟਾ ਵੀ ਪੂਰਾ ਖੁੱਲਾ ਆ, ਤੁਹਾਨੂੰ ਲੈ ਕੇ ਦਿਖਾਉਣੀ ਆ। ਮਸ਼ਲੀਨ ਦਾ ਦੁਪੱਟਾ ਇਹ।
ਇਹ ਦੇਖੋ ਕਿੰਨਾ ਪਿਆਰਾ, ਮੈਨੂੰ ਇਸ ਦਾ ਡਿਜ਼ਾਈਨ ਬਹੁਤ ਵਧੀਆ ਲੱਗਿਆ। ਇਸ ਵਿੱਚ ਤਿੰਨ ਕਲਰ ਸੀ, ਇੱਕ ਥੋੜਾ ਗ੍ਰੇ ਬਲੈਕ ਕਲਰ ਸੀਗਾ, ਉਹ ਥੋੜਾ ਮੈਨੂੰ ਗਰਮੀ ਦੇ ਵਿੱਚ ਇਸ ਤਰ੍ਹਾਂ ਨਾ ਵੀ ਉਹ ਥੋੜਾ ਗਰਮੀ ਦੇ ਵਿੱਚ ਵੈਸੇ ਰੰਗ ਕਾਲਾ ਲੱਗਣ ਲੱਗ ਜਾਂਦਾ, ਗਰਮੀ ਆ ਕੇ ਹੁਣ ਵੀ ਪਸੀਨਾ ਆ ਰਿਹਾ। ਲਓ ਜੀ, ਇਸ ਤਰ੍ਹਾਂ ਦਾ ਦੁਪੱਟਾ ਲੱਗਦਾ ਇਹ। ਗਰਮੀ ਦੇ ਵਿੱਚ ਇਸ ਤਰ੍ਹਾਂ ਦੇ ਕਲਰ ਜਿਹੜੇ ਹੁੰਦੇ ਬਹੁਤ ਖਿੜਦੇ ਆ ਨਾ। ਜਿਵੇਂ ਪਹਿਲਾਂ ਮੈਂ ਆ ਬਣਾ ਰੱਖਿਆ, ਇਹ ਵੀ ਉਸੇ ਸ਼ਾਪ ਤੋਂ ਬਣਾਇਆ ਸੀ ਲਾਸਟ ਈਅਰ ਜਦੋਂ ਸੇਲ ਲੱਗੀ ਸੀ। ਇਹ ਵੀ ਸੇਲ ਦਾ ਬਣਾਇਆ ਸੀਗਾ, ਸੇਲ ਤੋਂ ਹੀ ਬਣਾਇਆ ਸੀਗਾ। ਤੇ ਦੁਪੱਟਾ ਬੜਾ ਸੌਫਟ ਜਿਹਾ ਆ ਤੇ ਪੋਲਾ ਜਿਹਾ, ਐਵੇਂ ਗਰਮੀ ਦੇ ਵਿੱਚ ਲਏ ਦਾ ਪਤਾ ਨਹੀਂ ਲੱਗਦਾ ਗਾ ਨਾ। ਚਲੋ, ਤੈਅ ਬਾਅਦ ਚ ਲਾਵਾਂਗੇ, ਹੁਣ ਮੈਂ ਤੁਹਾਨੂੰ ਦਿਖਾ ਦਿੰਨੀ ਆ ਇਹ ਵਾਲਾ। ਇਹ ਮੰਮੀ ਦਾ ਸੂਟ ਲਿਆਂਦਾ, ਜਿਵੇਂ ਡੇਲੀ ਰੂਟੀਨ ਦੇ ਵਿੱਚ ਬਿਨਾਂ ਦੁਪੱਟੇ ਤੋਂ ਆ ਨਾ, ਡੇਲੀ ਰੂਟੀਨ ਦੇ ਵਿੱਚ ਸੂਟ ਪਾਉਣ ਦੇ ਵੀ ਕੰਮ ਆ ਜਾਂਦਾ ਆ। ਲਾਈਟ ਜਿਹੇ ਸ਼ੇਡ ਦਾ, ਇਹ ਵੀ ਆਇਆ 350 ਦਾ। ਤੇ ਮੰਮੀ ਦਾ ਅੱਜ ਇੱਕ ਹੀ ਸੂਟ ਲਿਆਂਦਾ ਆ, ਕਿਉਂਕਿ ਇੱਕ ਮੈਂ ਹੋਰ ਪਸੰਦ ਕੀਤਾ ਸੀ ਉੱਥੇ, ਮੈਂ ਦੋ ਸੂਟ ਪਸੰਦ ਕੀਤੇ, ਪਰ ਇੱਕ ਲਾਈਨਿੰਗ ਵਾਲਾ ਸੀਗਾ, ਉਹ ਮੈਨੂੰ ਪਸੰਦ ਤਾਂ ਆ ਗਿਆ, ਲਾਈਟ ਜਿਹਾ ਕਲਰ ਦਾ ਬਹੁਤ ਸੋਹਣਾ ਸੀਗਾ ਹਨਾ, ਪਰ ਮੈਨੂੰ ਐ ਲੱਗਿਆ ਪਤਾ ਨਹੀਂ ਮੰਮੀ ਨੂੰ ਪਸੰਦ ਆਊਗਾ ਕਿ ਨਹੀਂ, ਇਸ ਕਰਕੇ ਮੈਂ ਉਹਦੀ ਵੀ ਪਿਕ ਲੈ ਲਈ। ਇੱਕ ਹੋਰ ਥੋੜਾ ਡਾਰਕ ਬਰਾਊਨ ਕਲਰ ਦਾ ਸੀਗਾ ਬਿਨਾਂ ਦੁਪੱਟੇ ਤੋਂ, ਉਹਦੀ ਵੀ ਮੈਂ ਪਿਕ ਲੈ ਲਈ, ਵੀ ਮੈਂ ਕਿਹਾ ਪਤਾ ਨਹੀਂ ਪਸੰਦ ਆਊਗਾ ਕਿ ਨਹੀਂ। ਮੈਂ ਦੋਨਾਂ ਦੀ ਪਿਕਸ ਲੈ ਲਈ, ਮੈਂ ਕਿਹਾ ਚਲੋ ਕੱਲ੍ਹ ਨੂੰ ਫਿਰ ਜਾਣਾ ਹੋਇਆ ਤਾਂ ਲੈ ਆਵਾਂਗੇ ਜਾ ਕੇ। ਤੇ ਵਧੀਆ ਲੱਗਿਆ। ਤੇ ਆਹ ਲਾਈਟ ਜਿਹੇ ਕਲਰ ਦਾ, ਇਸ ਤਰ੍ਹਾਂ ਦੇ ਇਸ ਵਿੱਚ ਪ੍ਰਿੰਟ ਬਣੇ ਹੋਏ ਆ, ਫੁੱਲ ਜਿਹੇ ਬਣੇ ਹੋਏ ਆ ਨਾ। ਤੇ ਹੋਰ ਲਿਆਂਦੀਆਂ ਜੀ ਸ਼ੀਟਸ। ਇਹ ਲਿਆਂਦੀਆਂ ਚਾਦਰਾਂ, ਸਿੰਗਲ ਚਾਦਰਾਂ ਹਨਾ, ਬੈੱਡ ਦੀਆਂ। ਬਹੁਤ ਬੈੱਡ ਸ਼ੀਟ ਤਾਂ ਮੇਰੇ ਕੋਲ ਕਾਫੀ ਹੈਗੀਆਂ ਨਾ, ਤੇ ਜਿਹੜੀਆਂ ਸਿੰਗਲ ਹੁੰਦੀਆਂ ਨਾ ਗਰਮੀਆਂ ਦੇ ਵਿੱਚ, ਜਿਵੇਂ ਕੋਟਨ ਦੀਆਂ ਹੋਣ ਕਰਕੇ ਗਰਮੀ 'ਚ ਮੰਜਿਆਂ ਤੇ ਵਿਛਾਈ ਦੀਆਂ, ਉਹ ਕਾਫੀ ਪਾਟ ਜੇ ਗਈਆਂ ਸੀਗੀਆਂ ਨਾ ਤੇ ਘਸ ਗਈਆਂ, ਤੇ ਇਸ ਕਰਕੇ ਮੈਂ ਲਿਆਈ ਸੀ। ਮੈਂ ਤੁਹਾਨੂੰ ਖੋਲ ਕੇ ਦਿਖਾਉਂਦੀ ਆ। ਇਹ ਮੈਨੂੰ ਪਈ ਆ 380 ਦੀ, ਯਾਨੀ ਕਿ ਜੋੜਾ ਆ ਚਾਦਰਾਂ ਦਾ 380 ਦਾ। ਇਹਦਾ ਪ੍ਰਿੰਟ ਬਹੁਤ ਸੋਹਣਾ ਆ। ਇਹ ਦੇਖੋ, ਇਸ ਤਰ੍ਹਾਂ ਬੜੀਆਂ ਚੌੜੀਆਂ ਆ, ਪੂਰੀਆਂ ਲੰਬੀਆਂ ਤੇ ਚੌੜੀਆਂ। ਖੋਲ ਕੇ ਦਿਖਾਉਣੀ ਆ ਇਹਦਾ, ਤੇ ਪ੍ਰਿੰਟ ਵੀ ਬੜਾ ਸੋਹਣਾ ਇਹਦਾ। ਇਹ ਦੇਖੋ, ਪੂਰੀਆਂ ਚੌੜੀਆਂ ਆ। ਡਿਜ਼ਾਈਨ ਬਹੁਤ ਪਿਆਰਾ ਲੱਗਿਆ। ਤੇ ਇਸ ਦੇ ਨਾਲ ਹੈਗਾ ਪਿੱਲੋ ਕਵਰ। ਇਹ ਦੋ ਜਿਵੇਂ ਕਿ 380 ਦੀਆਂ ਪਈਆਂ ਤੇ ਨਾਲ ਇੱਕ ਇੱਕ ਜਿਵੇਂ ਸਰਾਣਾ ਵੀ ਹੈਗਾ ਆ। ਇਹ ਵੀ ਵਧੀਆ ਖੁੱਲੇ। ਇੱਕ ਮੈਨੂੰ ਹੋਰ ਪਸੰਦ ਆਇਆ ਸੀ, ਪਰ ਉਹਨਾਂ ਦੇ ਸਰਾਣੇ ਦੇ ਕਵਰ ਛੋਟੇ ਸੀਗੇ। ਆ ਦੇਖੋ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਇਹ ਪਿੰਡਾਂ ਵਾਲਿਆਂ ਦੇ ਕੰਮ ਦੇ ਹੋਣ ਵਾਲੇ ਨਹੀਂ, ਕਿਉਂਕਿ ਸਾਡੇ ਜਿਹੜੇ ਘਰੇ ਹੁੰਦੇ ਸਿਰਹਾਣੇ ਜਿਹੜੇ ਹੁੰਦੇ ਚੌੜੇ ਹੁੰਦੇ, ਲੰਬੇ ਹੁੰਦੇ ਫੁੱਲ, ਹੈ ਨਾ। ਤੇ ਮੈਂ ਕਿਹਾ ਆਹ ਤਾਂ ਵਧੀਆ ਆ ਜੂ, ਕਿਉਂਕਿ ਆਹ ਕਾਫੀ ਚੌੜਾ ਹੈ ਨਾ, ਇਹਦਾ ਸਾਈਜ਼ ਕਾਫੀ ਵੱਡਾ ਹੈ ਨਾ। ਤੇ ਉਹ ਫਿਰ ਮੈਨੂੰ ਪਸੰਦ ਆ ਗਿਆ ਸੀ, ਪਰ ਉਹਨਾਂ ਦੇ ਪਿਲੋ ਦੇ ਕਵਰ ਜਿਹੜੇ ਛੋਟੇ ਸੀਗੇ, ਉਹ ਵੈਸੇ ਵੀ ਸਾਈਡਾਂ ਤੋਂ ਲੇੜਨੀਆਂ ਪੈਣੀਆਂ ਸੀਗੀਆਂ ਚਾਦਰਾਂ। ਇਹ ਵਧੀਆ ਨਾ ਵੀ ਲੇੜੀਆਂ ਹੋਈਆਂ ਆ। ਇੱਕ ਆਹ ਹੈ ਤੇ ਇਹ ਦੋ ਇੱਕੋ ਜਿਹੇ ਹੋ ਗਏ ਸੇਮ। ਇੱਕ ਡਿਜ਼ਾਈਨ ਆਹ ਵਾਲਾ ਹੈ। ਇਹ ਦੇਖੋ ਜੀ, ਇਹਦੇ ਵੀ ਸਿਰਹਾਣੇ ਜਿਹੜੇ ਆ ਕਾਫੀ ਖੁੱਲ੍ਹੇ ਆ ਨਾ, ਚੌੜੇ ਆ। ਇੱਕ ਆਹ ਬਲੂ ਤੇ ਇਸ ਵਿੱਚ ਬਰਾਊਨ ਗ੍ਰੇ ਜਿਹਾ ਕਲਰ ਆ ਇਸ ਵਿੱਚ। ਗਰਮੀ ਆ ਰਹੀ ਹੈ ਬਹੁਤ ਜ਼ਿਆਦਾ, ਲਾਈਟ ਹੈ ਨਹੀਂ ਨਾ, ਇਹ ਕੂਲਰ ਲਾਈਟ ਤੇ ਚੱਲਦਾ ਤੇ ਇਨਵਰਟਰ ਤੇ ਚੱਲ ਰਹੀ ਹੈ ਹੁਣ। ਤੇ ਇਹ ਵੀ ਉਹ ਸੇਮ ਸਾਈਜ਼ 'ਚ ਹੀ ਹੈ ਨਾ, ਡਿਜ਼ਾਈਨ ਬਹੁਤ ਪਿਆਰਾ ਇਹਦਾ। ਦੇਖੋ, ਇਸ ਤਰ੍ਹਾਂ ਟਰਾਈਐਂਗਲ ਜਿਹੇ ਬਣੇ ਹੋਏ ਆ, ਪਰ ਵਧੀਆ ਆ ਨਾ। ਇਸ ਨੂੰ ਪਹਿਲਾਂ ਵਾਸ਼ ਕਰ ਲੂੰਗੀ ਧੋਣ ਤੋਂ ਪਹਿਲਾਂ, ਹਨਾ। ਫਿਰ ਇਹ ਥੋੜ੍ਹਾ ਜਿਹੜਾ ਇਹਦਾ ਹੁੰਦੀ ਨਾ ਬੀਜ ਆਰਕੰਡੀ ਜਿਹੀ ਹੁੰਦੀ, ਕੀ ਹੁੰਦੀ ਵਿੱਚ, ਉਹ ਨਿਕਲ ਜਾਂਦੀ ਹੈ ਨਾ, ਸੌਫਟ ਹੈ। ਤੇ ਇਸ ਤੋਂ ਇਲਾਵਾ ਆਪਾਂ ਲਿਆਂਦੀਆਂ ਜੀ ਦੋ ਰੀਲਾਂ ਲਿਆਂਦੀਆਂ, ਇੱਕ ਵਾਈਟ ਦੀ ਆ, ਮੈਂ ਥੋੜ੍ਹਾ ਕਮੀਜ਼ ਸਹੀ ਕਰਨਾ ਸੀਗਾ। ਦੋ ਲਿਆਂਦੇ ਰਬੜ ਬੈਂਡ ਜੀ। ਇਹ ਸੀਗੀ ਥੋੜ੍ਹੀ ਜਿਹੀ ਸ਼ਾਪਿੰਗ। ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਹੋਰ ਦੋ ਚੀਜ਼ਾਂ ਜਿਹੜੀਆਂ ਆਪਾਂ ਨੂੰ ਕਿਸੇ ਨੇ ਮੰਗਾਈਆਂ ਸੀਗੀਆਂ। ਉਹਨਾਂ ਮੈਂ ਤੈਅ ਨਹੀਂ ਖੋਲ੍ਹਣੀ ਕਿ ਤੁਹਾਨੂੰ ਉਵੇਂ ਦਿਖਾ ਦਿੰਦੀ ਹਾਂ। ਤੇ ਬਣੇ ਰਹਿਣਾ ਤੁਸੀਂ ਵੀਡੀਓ ਦੇ ਨਾਲ।
ਇਹ ਹੈਗਾ ਜੀ ਟੇਬਲ ਦਾ ਕਵਰ, ਟਰਾਂਸਪੇਰੈਂਟ ਆ ਤੇ ਗੋਲਡਨ ਕਲਰ ਦੀ ਜਿਵੇਂ ਕਿ ਇਸ ਦੀ ਕਿਨਾਰੀ ਆ, ਬਹੁਤ ਸੋਹਣਾ ਆ। 100 ਰੁਪਏ ਦਾ ਆਇਆ। ਇਸ ਨੂੰ ਆਪਾਂ ਦੂਸਰੇ ਕੱਪੜੇ ਵਾਲੇ ਕਵਰ ਦੇ ਉੱਪਰ ਵੀ ਵਿਛਾ ਸਕਦੇ ਆ। ਤੇ ਇਹ ਜਿਹੜਾ ਦੂਸਰਾ, ਇਹ ਵੀ ਟਰਾਂਸਪੇਰੈਂਟ ਹੈ, ਪਰ ਇਹ ਪ੍ਰਿੰਟਡ ਹੈ। ਇਸ ਦਾ ਲੁੱਕ ਵੀ ਬਹੁਤ ਸੋਹਣਾ ਆ ਤੇ ਇਹਦੀ ਕਿਨਾਰੀ ਵੀ ਬਹੁਤ ਸੋਹਣੀ ਬਣੀ ਹੋਈ ਆ। ਤੇ ਇਹ ਹੈਗੇ ਜੀ ਬੈੱਡ ਸ਼ੀਟ, ਆਪਾਂ ਓਪਨ ਨਹੀਂ ਕਰਾਂਗੇ ਇਸ ਨੂੰ ਕਿਉਂਕਿ ਇਹ ਕਿਸੇ ਨੇ ਮੰਗਵਾਈ ਹੈ। ਇਹ ਆਈ ਹੈ ਜੀ 300 ਦੀ। ਦੋਨੋਂ ਕਵਰ 100-100 ਦੇ ਆਏ, ਇਹ 300 ਦੀ ਆਈ। ਇਹਦਾ ਕਲਰ ਬਹੁਤ ਪਿਆਰਾ ਹੈ। ਦੋ ਦੋ ਇਸ ਨਾਲ ਪਿੱਲੋ ਕਵਰ ਹੈ। ਪੂਰੇ ਬੈੱਡ ਦੀ ਖੁੱਲ੍ਹੀ ਡੁੱਲੀ ਜਿਵੇਂ ਚੌੜੀ ਹੈਗੀ ਆ ਪੂਰੀ, ਤੇ ਬਹੁਤ ਸੋਹਣਾ ਪ੍ਰਿੰਟ ਵੀ ਹੈ ਇਹਦਾ।
ਤੇ ਇੱਧਰ ਲਿਆਂਦੀ ਸੀਗੀ ਕਣਕ ਅੱਜ। ਜਿਵੇਂ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਠੇਕੇ ਤੇ ਜ਼ਮੀਨ ਦਿੰਦੇ ਹਾਂ ਤੇ ਆਪਾਂ ਕਣਕ ਮੁੱਲ ਹੀ ਲੈਂਦੇ ਹੁੰਦੇ ਹਾਂ। ਤੇ ਕੁਛ ਪਾਤੀ ਆ ਡਰਮ ਦੇ ਵਿੱਚ। ਤੇ ਜਿਵੇਂ ਕਿ ਕਣਕ ਨੂੰ ਸੁਸਰੀ ਤੋਂ ਬਚਾਉਣ ਵਾਸਤੇ ਨਿੰਮ ਦੀਆਂ ਪੱਤੀਆਂ ਜਾਂ ਜਿਹੜੀ ਮਾਚਿਸ ਹੁੰਦੀ ਆ ਜਾਂ ਲਸਣ ਕੱਪੜੇ 'ਚ ਬੰਨ੍ਹ ਕੇ ਆਪਾਂ ਪਾਉਂਦੇ ਹਾਂ, ਹੈ ਨਾ, ਉਸ ਦੇ ਨਾਲ ਵਧੀਆ ਜਿਹੜੀ ਕਣਕ ਲੱਗਦੀ ਨਹੀਂ ਗੀ, ਇਹਨੂੰ ਸੁਸਰੀ ਨਹੀਂ ਲੱਗਦੀ, ਖਰਾਬ ਨਹੀਂ ਹੁੰਦੀ, ਢੋਰਾ ਨਹੀਂ ਲੱਗਦਾ। ਪਿਛਲੇ ਸਾਲ ਵਾਲੀ ਸਾਡੀ ਕਣਕ ਬਹੁਤ ਵਧੀਆ ਪਈ ਰਹੀ ਹੈ ਨਾ, ਹਜੇ ਤੱਕ ਅਸੀਂ ਯੂਜ਼ ਕਰ ਰਹੇ ਹਾਂ, ਕਿਉਂਕਿ ਹੁਣ ਰੋਟੀ ਬਣਾਉਣ ਵਾਸਤੇ ਉਹੀ ਆਟਾ ਭਿਉਂਦੇ ਹਾਂ ਤੇ ਨਵੀਂ ਕਣਕ ਜਿਵੇਂ ਪਸ਼ੂਆਂ ਵਾਸਤੇ ਯੂਜ਼ ਕਰਦੇ ਹਾਂ। ਤੇ ਹੁਣ ਪਸ਼ੂਆਂ ਵਾਸਤੇ ਦਾਣੇ ਵਾਸਤੇ ਮੁੱਕ ਗਈ ਸੀਗੀ, ਇਸ ਕਰਕੇ ਲਿਆਂਦੀ। ਤੇ ਪੁਰਾਣੀ ਕਣਕ ਹਜੇ ਵੀ ਆਪਣੇ ਦੋ ਗੱਟੇ ਪਏ ਆ ਤੇ ਵਧੀਆ ਪਏ ਆ, ਬਿਲਕੁਲ ਖਰਾਬ ਨਹੀਂ ਹੋਈ। ਮੈਂ ਤੁਹਾਨੂੰ ਵਲੌਗ ਦੇ ਵਿੱਚ ਦਿਖਾਇਆ ਵੀ ਸੀਗਾ ਨਾ ਵੀ ਇਸ ਤਰ੍ਹਾਂ ਆਪਾਂ ਕਣਕ ਨੂੰ ਵਧੀਆ ਬਚਾ ਸਕਦੇ ਹਾਂ ਸੁਸਰੀ ਵਗੈਰਾ ਲੱਗਣ ਤੋਂ। ਤੇ ਹੁਣ ਕੁਛ ਡਰਮ ਦੇ ਵਿੱਚ ਪਾਤੀ, ਡਰਮ ਭਰਤਾ ਆ ਤੇ ਆਹ ਕੁਛ ਗੱਟਿਆਂ ਦੇ ਵਿੱਚ ਪਾ ਕੇ ਰੱਖਾਂਗੇ ਐਕਸਟਰਾ। ਫਿਰ ਜਦੋਂ ਵੀ ਪਸ਼ੂਆਂ ਦੀ ਭਿਉਣੀ ਆ ਤਾਂ ਗੱਟਾ ਚੱਕ ਕੇ ਭਿਆ ਲਈਦੀ ਹੈ ਨਾ।
ਕਿਉਂਕਿ ਦੂਸਰਾ ਡਰਮ ਜਿਹੜਾ ਹੈਗਾ ਤਾਂ ਹੈ, ਪਰ ਉਹ ਹੈਗਾ ਸਹੀ ਕਰਾਉਣ ਵਾਲਾ, ਰਿਪੇਅਰ ਕਰਾਉਣ ਵਾਲਾ। ਉਹਦਾ ਥੱਲਾ ਜਿਹੜਾ ਆ ਉਹ ਥੋੜ੍ਹਾ ਜਿਹਾ ਖਰਾਬ ਹੋ ਗਿਆ, ਟੁੱਟ ਗਿਆ, ਤੇ ਇਸ ਕਰਕੇ ਇਹ ਸਾਨੂੰ ਗੱਟਿਆਂ 'ਚ ਹੀ ਪਾਉਣੀ ਪਊਗੀ। ਤੇ ਇੱਧਰ ਅੱਜ ਹੋ ਗਈ ਹੈ ਕੜਕਦੀ ਧੁੱਪ ਤੇ ਗਾਰਡਨ ਪਰ ਹਰਾ ਭਰਾ ਆ, ਹੁਣ ਪਾਣੀ ਪੈ ਜਾਂਦਾ ਪੂਰਾ। ਤੇ ਚਲੋ ਜੀ, ਅੱਜ ਵਾਲੇ ਵਲੌਗ ਦਾ ਆਪਾਂ ਐਂਡ ਕਰ ਰਹੇ ਹਾਂ। ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਣਾ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।